ਸਰ, ਇਹਨਾਂ ਦੇ ਕਿਰਾਏਦਾਰ ਰਹਿੰਦੇ ਸੀਗੇ ਕਾਫੀ ਸਾਲਾਂ ਤੋਂ, ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ। ਉਹਨਾਂ ਦੇ ਹੀ ਇਹ ਫੈਮਿਲੀ ਘਰ ਨਹੀਂ ਸੀ, ਉਹਨਾਂ ਦੇ ਕਰਕੇ ਹੀ ਇਹਨਾਂ ਦੇ ਹਸਬੰਡ ਨੇ ਮਤਲਬ ਫਾਂਸੀ ਲਿੱਤੀ।
ਕਿਆ ਵੇਖਿਆ, ਉਹਦੀਆਂ ਲੱਤਾਂ ਤੇ ਲੱਤਾਂ ਜੁੜੀਆਂ ਸੀ, ਮੂੰਹ ਸਿਰ ਸੀ। ਇਹ ਨਹੀਂ ਪਤਾ ਧੌਣ ਡਿੱਗੀ ਹੈ ਤੇ ਹੁਣ ਮੈਡੀਕਲ 'ਚ ਪਤਾ ਲੱਗੂਗਾ, ਸਾਨੂੰ ਨਹੀਂ ਪਤਾ।
ਉਹਨਾਂ ਜਵਾਈਆਂ ਨਾਮ ਲਿਖਿਆ, ਉਹਨਾਂ ਨੇ ਨਹੀਂ ਲਿਖਿਆ ਗਿਆ। ਦੋਨੇ ਜਵਾਈ ਵੀ ਮਿਲੇ ਹੋਏ ਆ।
ਦਵਾਈ ਦਾ ਨਾਂ ਲੈ।
ਮੋਨਿਤਾ।
ਅਸੀਂ ਧਰਨੇ, ਸਾਨੂੰ ਇਨਸਾਫ ਨਹੀਂ ਮਿਲਿਆ। ਪੰਜਾਬ ਪੁਲਿਸ ਸਾਡਾ ਕੋਈ ਇਨਸਾਫ ਨਹੀਂ ਕੀਤਾ। ਕਹਿੰਦੇ ਵੀ ਤੁਸੀਂ ਜੋ ਵੀ ਹੈਗਾ ਸੰਸਕਾਰ ਕਰੋ। ਅਸੀਂ ਸੰਸਕਾਰ ਜਦ ਤੱਕ ਨਹੀਂ, ਸਾਨੂੰ ਜਦ ਤੱਕ ਸਾਡਾ ਘਰ ਖਾਲੀ ਨਹੀਂ ਕੀਤਾ ਜਾਏਗਾ।
ਵੀ ਇਸ ਮੁੰਡੇ ਨੂੰ ਬਹੁਤ ਪਰੇਸ਼ਾਨ, ਤੰਗ ਪਰੇਸ਼ਾਨ ਇਹਨਾਂ ਨੇ ਇੰਨਾ ਕੀਤਾ ਕਿਰਾਏਦਾਰਾਂ ਨੇ, ਉਹ ਮਰਨ ਤੋਂ ਮਜਬੂਰ ਕਰਤਾ ਇਹਨਾਂ ਨੇ। ਰੱਬ ਜਾਣੇ ਆਪ ਮਰਿਆ ਕਿ ਇਹਨਾਂ ਮਾਰ ਕੇ ਲਟਕਾਇਆ।
ਤੇ ਐਕਚੁਅਲ ਕੀ ਸੀਗਾ ਕਿ ਉਹਨਾਂ ਨੂੰ ਕਿੰਨੀ ਵਾਰ ਅਸੀਂ ਬੜੀ ਮਿੰਨਤਾਂ ਕੀਤੀਆਂ ਕਿ ਤੁਸੀਂ ਖਾਲੀ ਕਰ ਦਿਓ, ਖਾਲੀ ਕਰ ਦਿਓ, ਕੋਈ ਸਰ ਉਹ ਵੀ ਨਹੀਂ ਸੁਣਵਾਈ ਕਰਦੇ ਸੀ। ਉਹ ਕਹਿੰਦੇ ਅਸੀਂ ਕੋਰਟ ਤੋਂ ਕੇਸ ਲੜ ਰਹੇ ਹਾਂ, ਜੋ ਵੀ ਸੀ। ਮੈਂਟਲੀ ਹਰਾਸਮੈਂਟ ਕੀਤਾ ਗਿਆ ਮਾਲਕ ਨੂੰ। ਸਾਨੂੰ ਇਹ ਵਾ ਕਿ ਘੱਟੋ ਘੱਟ ਜਿਹੜੇ ਅੰਦਰ ਕਮਰੇ ਨੂੰ ਤਾਲੇ ਬੰਦ ਕੀਤੇ ਹੋਏ ਆ ਕਿਰਾਏਦਾਰਾਂ ਨੇ, ਉਹ ਤਾਲੇ ਖੁਲਵਾ ਕੇ ਸਮਾਨ ਤਾਂ ਬਾਹਰ ਕਢਾ ਸਕਦੇ ਆ, ਖਾਲੀ ਕਰਾ ਸਕਦੇ ਆ। ਸਾਰੀ ਸਾਰਿਆਂ ਨਾਲੋਂ ਵੱਡੀ ਹੈ ਉਹ, ਚਾਹੇ ਉਹਨਾਂ ਨਾਲ ਹੁਣ ਬਹਿ ਕੇ ਸਹਿਮਤੀ ਨਾਲ ਕਰਾ ਲੈਣ ਜਾਂ ਜਿੱਦਾਂ ਮਰਜ਼ੀ ਕਰਾਉਣ, ਸਾਨੂੰ ਮਕਾਨ ਖਾਲੀ ਚਾਹੀਦਾ ਸਰ। ਇਹ ਬਹੁਤ
ਧਾਰਾ 306 ਲਾ ਕੇ FIR ਦਰਜ ਕਰਤੀ ਕੱਲ ਦੀ, ਪਰਚਾ ਦਰਜ ਆ।
ਜੀ ਜੀ ਜੀ
ਦੋ ਦੋਸ਼ੀ ਦੋਨੇ ਹੀ ਅਰੈਸਟ ਕਰ ਲਏ ਆ।
ਅੱਛਾ ਜੀ। ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕੱਲ ਇੱਕ ਖਬਰ ਨਸ਼ਰ ਕੀਤੀ ਸੀ ਜਿਸ ਵਿੱਚ ਇੱਕ ਵਿਅਕਤੀ ਦੀ ਸੁਸਾਈਡ ਦੇ ਕਾਰਨ ਮੌਤ ਹੋ ਜਾਂਦੀ ਹੈ, ਪਰ ਪਰਿਵਾਰ ਵਾਲਿਆਂ ਦਾ, ਮੁਹੱਲੇ ਵਾਲਿਆਂ ਦਾ ਆਰੋਪ ਹੈ ਕਿ ਉਹ ਸੁਸਾਈਡ ਨਹੀਂ, ਕਤਲ ਸੀਗਾ, ਕਿਉਂਕਿ ਮ੍ਰਿਤਕ ਦੇ ਸਰੀਰ ਦੇ ਉੱਤੇ ਸੱਟਾਂ ਦੇ ਨਿਸ਼ਾਨ ਸੀਗੇ। ਪੋਸਟਮਾਰਟਮ ਦੀ ਰਿਪੋਰਟ ਦੇ ਆਉਣ ਤੋਂ ਬਾਅਦ ਪਤਾ ਲੱਗੇਗਾ ਵੀ ਇਸ ਵਿੱਚ ਅਸਲੀ ਵਜ੍ਹਾ ਕੀ ਰਹੀ ਹੈ ਮੌਤ ਦੀ। ਤੇ ਹੁਣ ਸਾਡੇ ਨਾਲ ਇੱਥੇ ਲੋਕ ਮੌਜੂਦ ਨੇ। ਬੇਟਾ, ਕੀ ਨਾਮ ਹੈ ਤੁਹਾਡਾ?
ਈਸ਼ਾ।
ਕੀ ਹੋਇਆ ਸੀਗਾ, ਤੁਸੀਂ ਦੱਸ ਸਕਦੇ ਹੋ?
ਮੇਰੇ ਪਾਪਾ ਨੂੰ ਉਹਨਾਂ ਨੇ ਮਾਰਿਆ ਵਾ।
ਕੋਈ ਹੋਰ ਦੱਸ ਦਿਓ, ਕੀ ਮਾਮਲਾ ਸੀਗਾ ਪੂਰਾ ਦੱਸਿਓ ਜੀ।
ਸਰ, ਇਹਨਾਂ ਦੇ ਕਿਰਾਏਦਾਰ ਰਹਿੰਦੇ ਸੀਗੇ ਕਾਫੀ ਸਾਲਾਂ ਤੋਂ, ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ। ਉਹਨਾਂ ਦੇ ਹੀ ਇਹ ਫੈਮਿਲੀ ਘਰ ਨਹੀਂ ਸੀ, ਉਹਨਾਂ ਦੇ ਕਰਕੇ ਹੀ ਇਹਨਾਂ ਦੇ ਹਸਬੰਡ ਨੇ ਮਤਲਬ ਫਾਂਸੀ ਲਿੱਤੀ। ਉਹਨਾਂ ਟੌਰਚਰ ਕਰਦੇ ਸੀਗੇ ਨਾ ਬਹੁਤ ਜ਼ਿਆਦਾ। ਇਹ ਜਦੋਂ ਫਾਂਸੀ ਲਿੱਤੀ ਹੈ, ਘਰੇ ਕੋਈ ਨਹੀਂ ਸੀਗਾ, ਇਹੀ ਸੀਗੇ ਮਾਂ ਪੁੱਤ। ਸਾਨੂੰ ਪੂਰਾ ਹੀ ਸ਼ੱਕ ਉਹਨਾਂ ਤੇ ਵੀ ਉਹਨਾਂ ਨੇ ਕੀਤਾ ਜੋ ਵੀ ਕੀਤਾ।
ਤੇ ਉਹ ਸੱਟਾਂ ਵੀ ਲੱਗੀਆਂ ਹੋਈਆਂ ਸੀ ਉਹ ਬੋਡੀ ਤੇ?
ਹਾਂਜੀ, ਸੱਟਾਂ ਲੱਗੀਆਂ ਹੋਈਆਂ ਸੀ ਜੀ, ਉਹਨਾਂ ਦੇ ਪੂਰੇ ਸਰੀਰ ਤੇ ਸੱਟਾਂ ਲੱਗੀਆਂ ਸੀ, ਸਾਰਾ ਕੁਛ ਉਹਦਾ ਬਹੁਤ ਜ਼ਿਆਦਾ ਪੂਰਾ।
ਤੁਸੀਂ ਹੁਣ ਇੱਥੇ ਧਰਨੇ ਤੇ ਬੈਠੇ ਹੋ, ਕਿਉਂ ਬੈਠੇ ਹੋ?
ਅਸੀਂ ਧਰਨੇ, ਸਾਨੂੰ ਇਨਸਾਫ ਨਹੀਂ ਮਿਲਿਆ। ਪੰਜਾਬ ਪੁਲਿਸ ਸਾਡਾ ਕੋਈ ਇਨਸਾਫ ਨਹੀਂ ਕੀਤਾ। ਕਹਿੰਦੇ ਵੀ ਤੁਸੀਂ ਜੋ ਵੀ ਹੈਗਾ ਸੰਸਕਾਰ ਕਰੋ। ਅਸੀਂ ਸੰਸਕਾਰ ਜਦ ਤੱਕ ਨਹੀਂ, ਸਾਨੂੰ ਜਦ ਤੱਕ ਸਾਡਾ ਘਰ ਖਾਲੀ ਨਹੀਂ ਕੀਤਾ ਜਾਏਗਾ, ਸਾਨੂੰ ਬਣਦੀ ਕਾਰਵਾਈ ਜੋ ਸਾਨੂੰ ਕੀਤੀ ਜਾਵੇ। ਹਾਂਜੀ।
ਕੀ ਨਾਮ ਹੈ ਮਾਤਾ ਜੀ?
ਕਮਲੇਸ਼।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਇੱਥੇ ਧਰਨੇ?
ਕਹਿਣਾ ਚਾਹੁੰਦੇ ਸੀ, 6 ਮਹੀਨੇ ਪਹਿਲੇ ਵੀ ਇਸ਼ੂ ਚੱਕਿਆ ਸੀ, ਇਹਨਾਂ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ, ਨਾ ਇਹਨਾਂ ਨੇ ਮਕਾਨ ਖਾਲੀ ਕੀਤਾ, ਨਾ ਕੁਝ ਕੀਤਾ। ਲੇਕਿਨ ਉਸ ਟੈਨਸ਼ਨ ਦੇ ਵਿੱਚ ਸਾਡਾ ਬੰਦਾ ਮਾਰ ਕੇ ਲਟਕਾਇਆ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਕਹਿ ਰਹੇ ਕਿ ਤੁਸੀਂ ਸੰਸਕਾਰ ਕਰ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਸਹਿਮਤ ਨਹੀਂ ਹਾਂ।
ਕੌਣ ਕਰਿਆ?
ਪੁਲਿਸ ਵਾਲੇ।
ਅਸੀਂ ਸਹਿਮਤ ਨਹੀਂ ਹਾਂ।
ਜਵਾਈਆਂ ਨਾਮ ਨਹੀਂ ਲਿਖਿਆ ਗਿਆ, ਦੋਨਾਂ ਦੋਨਾਂ ਜਵਾਈਆਂ ਨਾਮ ਲਿਖਿਆ, ਉਹਨਾਂ ਨੇ ਨਹੀਂ ਲਿਖਿਆ ਗਿਆ। ਦੋਨੇ ਜਵਾਈ ਵੀ ਮਿਲੇ ਹੋਏ ਆ।
ਜਵਾਈ ਦਾ ਨਾਂ ਲੈ।
ਮੋਨਿਤਾ, ਲੱਕੀ।
ਨਹੀਂ, ਤੁਹਾਨੂੰ ਉਹਨਾਂ ਤੇ ਵੀ ਸ਼ੱਕ ਆ?
ਹਾਂਜੀ, ਉਹਨਾਂ ਤੋਂ ਸ਼ੱਕ ਹੈ, ਪੂਰਾ ਪੂਰਾ ਸ਼ੱਕ ਹੈ ਮੈਨੂੰ।
ਹਾਂਜੀ, ਉਹਨਾਂ ਜਵਾਈ ਵੀ।
ਤੁਸੀਂ ਉਹਨਾਂ ਦੇ ਮਿਸਜ ਹੋ ਜਿਨ੍ਹਾਂ ਦੀ ਡੈਥ ਹੋਈ ਆ?
ਹਾਂਜੀ। ਹਾਂਜੀ, ਐਵੇਂ ਬੱਚੇ ਹੈ, ਹਮੇ ਬੱਚੇ ਕਿੱਥੇ ਜਾਣਗੇ? ਕੌਣ ਕਮਾ ਕੇ ਖਵਾਏਗਾ ਮੇਰੇ ਬੱਚਿਆਂ ਨੂੰ? ਕੋਈ ਕਮਾਉਣ ਵਾਲਾ ਹੀ ਨਹੀਂਗਾ ਹੁਣ।
ਉਹ ਜਿਹੜੇ ਕਿਰਾਏਦਾਰ ਸੀ, ਬੜਾ ਪਰੇਸ਼ਾਨ ਕਰਦੇ ਸੀ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਉਹਨੇ ਤਾਂ ਹੀ ਹੱਥ ਇਹਨੇ ਲਮਕਾ ਮਾਰਤਾ ਇਹਨਾਂ ਨੂੰ ਲਮਕਾ ਕੇ। ਸੱਟਾਂ ਇੰਨੀਆਂ ਲੱਗੀਆਂ ਨੇ, ਦੇਖੋ ਤੁਸੀਂ, ਸੱਟਾਂ ਇੰਨੀਆਂ ਲੱਗੀਆਂ। ਫਿਰ ਬਾਅਦ 'ਚ ਕਹਿੰਦੇ ਅਸੀਂ ਮਰਡਰ ਕੇਸ ਹੈ। ਉਹਨੇ ਆਪ ਹੀ ਫਾਂਸੀ ਲਿਆ, ਆਪੇ ਹੀ ਫਾਂਸੀ ਕਿਤੇ ਲੈ ਲੂਗਾ ਅਗਲਾ।
ਠੀਕ ਹੈ ਜੀ। ਮਾਤਾ ਜੀ?
ਇਹੀ ਅਸੀਂ ਅਰਜ਼ ਕਰਦੇ ਹਾਂ ਵੀ ਇਸ ਮੁੰਡੇ ਨੂੰ ਬਹੁਤ ਪਰੇਸ਼ਾਨ, ਤੰਗ ਪਰੇਸ਼ਾਨ ਇਹਨਾਂ ਨੇ ਇੰਨਾ ਕੀਤਾ ਕਿਰਾਏਦਾਰਾਂ ਨੇ, ਉਹ ਮਰਨ ਤੋਂ ਮਜਬੂਰ ਕਰਤਾ ਇਹਨਾਂ ਨੇ। ਰੱਬ ਜਾਣੇ ਆਪ ਮਰਿਆ ਕਿ ਇਹਨਾਂ ਮਾਰ ਕੇ ਲਟਕਾਇਆ, ਇਹ ਤਾਂ ਪਰਮਾਤਮਾ ਨੂੰ ਪਤਾ ਹੋਊਗਾ। ਪਰ ਇਹਨਾਂ ਨੇ ਬਹੁਤ ਬੇਨਿਆਈ ਕੀਤੀ, ਮਹੱਲੇ ਵਾਲਿਆਂ ਨੇ ਬਹੁਤ ਜ਼ੋਰ ਲਾਇਆ। ਇਹ ਅੱਗੋਂ ਧਮਕੀਆਂ ਦਿੰਦੇ ਮਹੱਲੇ ਵਾਲਿਆਂ ਨੂੰ, ਮਹੱਲੇ ਵਾਲਿਆਂ ਨੂੰ ਧਮਕੀਆਂ ਦਿੰਦੇ, ਜਿੱਥੇ ਜ਼ੋਰ ਲਾਣਾ ਲਾ ਲਓ, ਅਸੀਂ ਮਕਾਨ ਖਾਲੀ ਨਹੀਂ ਕਰਨਾ।
ਅਸੀਂ ਭੀਖ ਮੰਗ ਮੰਗ ਕੇ ਇਹਨਾਂ ਬੱਚਿਆਂ ਨੂੰ ਰੋਟੀ ਦੇ ਰਹੇ ਹਾਂ ਮਹੱਲੇ ਵਾਲੇ।
ਅਸੀਂ ਕਾਨੂੰਨ ਕਰਨੇ ਸਿੱਖੇ ਹੋਏ ਆ, ਸਾਨੂੰ ਸਭ ਪਤਾ ਸੀ ਮਕਾਨ ਖਾਲੀ ਨਹੀਂ ਕਰਨਾ। ਹਾਰ ਕੇ ਮਹੱਲਾ ਚੁੱਪ ਕਰਕੇ ਬਹਿ ਗਿਆ। ਹਾਰ ਕੇ ਐਂਡ ਇਹ ਨਿਕਲਿਆ ਵੀ ਮੁੰਡਾ ਖਤਮ ਹੋ ਗਿਆ ਫਾਂਸੀ ਲੈ ਕੇ। ਪਰ ਇਹਦਾ ਇਨਸਾਫ ਹੈ ਹੀ ਮਿਲਣਾ ਚਾਹੀਦਾ। ਪੁਲਿਸ ਵਾਲੇ ਕਹਿੰਦੇ ਆ ਇਨਸਾਫ ਕਰੋ, ਵੀ ਤੁਸੀਂ ਸੰਸਕਾਰ ਕਰ ਦਿਓ, ਅਸੀਂ ਇਨਸਾਫ ਦੇਵਾਂਗੇ। ਮਹੱਲੇ ਵਾਲੇ ਕਹਿੰਦੇ ਅਸੀਂ ਹੋਣ ਨਹੀਂ ਦੇਣਾ। ਮਹੱਲੇ ਵਾਲੇ ਕਹਿੰਦੇ ਅਸੀਂ ਇਹ ਗੱਲ ਹੋਣ ਨਹੀਂ ਦੇਣੀ ਹੈ। ਬਾਕੀ ਹੁਣ ਦੇਖੋ ਤੁਸੀਂ।
ਉਹ ਮਾਤਾ ਜੀ, ਇਹ ਸੱਟਾਂ ਵੀ ਲੱਗੀਆਂ ਹੋਈਆਂ ਸੀਗੀਆਂ ਖੁਦ?
ਦੇਖੋ ਸਾਰਾ ਅਸੀਂ ਤੇ ਵੇਖਿਆ ਨਹੀਂ, ਮੈਂ ਸੱਟਾਂ ਨਹੀਂ ਦੇਖੀਆਂ। ਇਹ ਤਾਂ ਹੁਣ ਉੱਥੋਂ ਪਤਾ ਲੱਗੇਗਾ ਜਦੋਂ ਰਿਪੋਰਟ ਆਏਗੀ। ਲਮਕਿਆ ਵੇਖਿਆ, ਉਹਦੀਆਂ ਲੱਤਾਂ ਤੇ ਲੱਤਾਂ ਜੁੜੀਆਂ ਸੀ, ਮੂੰਹ ਸਿਰ ਸੀ। ਇਹ ਨਹੀਂ ਪਤਾ ਧੌਣ ਡਿੱਗੀ ਹੈ ਤੇ ਹੁਣ ਮੈਡੀਕਲ 'ਚ ਪਤਾ ਲੱਗੂਗਾ, ਸਾਨੂੰ ਨਹੀਂ ਪਤਾ। ਅਸੀਂ ਤਾਂ ਮਹੱਲੇ ਦੇ ਨਾਲ ਆ, ਜਿੱਦਾਂ ਵੇਖਨੇ ਆ, ਪਰ ਇਹਦੇ ਨਿੱਕੇ ਨਿੱਕੇ ਬੱਚੇ ਆ, ਦੋ ਕੁੜੀਆਂ ਨੇ, ਨਿੱਕਾ ਜਿਹਾ ਮੁੰਡਾ ਏ, ਇਹ ਜਨਾਨੀ, ਇਹ ਸਿੱਧੜਾ ਟੱਬਰ ਹੈ। ਮਹੱਲੇ ਵਾਲਾ ਤਾਂ ਸਾਥ ਦੇ ਰਿਹਾ ਇਹਨਾਂ ਨੂੰ। ਮਹੱਲੇ ਵਾਲੇ ਕਹਿੰਦੇ ਵੀ ਕਿਸੇ ਤਰੀਕੇ ਇਹਨਾਂ ਨੂੰ ਸਾਥ ਮਿਲੇ, ਬੱਚਿਆਂ ਨੂੰ ਕੌਣ ਪੁੱਛੇਗਾ?
ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇੱਥੇ ਸਾਰੇ ਲੋਕ ਬੜੇ ਪਰੇਸ਼ਾਨ ਨੇ ਤੇ ਮ੍ਰਿਤਕ ਪਰਿਵਾਰ ਦੇ ਨਾਲ ਖੜੇ ਨੇ ਤੇ ਸੰਸਕਾਰ ਕਰਨ ਤੋਂ ਮਨਾ ਕੀਤਾ ਜਾ ਰਿਹਾ ਬੋਡੀ ਦਾ, ਕਿਉਂਕਿ ਜਿੰਨੀ ਦੇਰ ਇਹਨਾਂ ਦਾ ਕਹਿਣ ਦੇ ਮੁਤਾਬਕ ਵੀ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਜਿਹੜਾ ਸੰਸਕਾਰ ਨਹੀਂ ਕੀਤਾ ਜਾਏਗਾ। ਸੋ ਟਿੱਬਾ ਰੋਡ ਦੇ ਉੱਤੇ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਤੇ ਮਹੱਲੇਦਾਰਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਆ ਤੇ ਰੋਡ ਜਾਮ ਕਰ ਦਿੱਤਾ ਗਿਆ ਆ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਨਸਾਫ ਵੀ ਜਿੰਨੀ ਦੇਰ ਇਹਨਾਂ ਦੇ ਜਿਹੜਾ ਕਿਰਾਏਦਾਰ ਸੀ, ਕਿਰਾਏਦਾਰ ਦਾ ਕਮਰਾ ਖਾਲੀ ਨਹੀਂ ਕਰਾਇਆ ਜਾਂਦਾ ਜਾਂ ਕੋਈ ਵੀ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਜਦ ਤੱਕ ਜਿਹੜਾ ਹੈਗਾ ਧਰਨਾ ਇਹ ਲੱਗਿਆ ਰਹੂਗਾ। ਬਾਈ ਜੀ, ਕੀ ਨਾਮ ਹੈ?
ਨਮਨ ਜੀ।
ਅੱਜ ਇੱਥੇ ਧਰਨਾ ਲਗਾਇਆ ਟਿੱਬਾ ਰੋਡ ਤੇ, ਤੇ ਕੀ ਕਾਰਨ ਰਿਹਾ ਤੇ ਦੱਸੋ ਇਹਦੇ ਬਾਰੇ।
ਮੈਂ ਤਾਂ ਜੀ ਇਹਨਾਂ ਦੇ ਮਤਲਬ ਇਹ ਲਗਾ ਲਓ ਇਹਨਾਂ ਦੀ ਗਲੀ ਦੇ ਵਿੱਚ ਹੀ ਰਹਿੰਦਾ ਵਾਂ, ਪੰਜ ਸੱਤ ਘਰ ਛੱਡ ਕੇ। ਐਕਚੁਅਲ ਇਹਨਾਂ ਦੇ ਕੋਈ ਸਟੇਜ 2 ਦਾ ਪੰਗਾ ਸੀਗਾ ਮਕਾਨ ਮਾਲਕ ਔਰ ਕਿਰਾਏਦਾਰ ਦੇ ਵਿੱਚ, ਠੀਕ ਹੈ ਜੀ।
ਤੇ ਇਹਨਾਂ ਨੇ ਸਟੇ ਤੋਂ ਬਾਅਦ ਮਤਲਬ ਪਹਿਲਾਂ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਜੀ, ਬਹੁਤ ਜ਼ਿਆਦਾ। ਅਸੀਂ ਸਾਰੇ ਮਹੱਲੇ ਵਾਲਿਆਂ ਨੇ ਇੱਕ ਦੋ ਵਾਰੀ ਸਮਝੌਤਾ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਬਾਈ ਤੂੰ ਖਾਲੀ ਕਰ ਦੇ। ਕਿਉਂ? ਕਿਉਂਕਿ ਇਹ ਜਿਹੜੇ ਮਕਾਨ ਮਾਲਕ ਸੀ, ਜਿਨ੍ਹਾਂ ਦੀ ਡੈਥ ਹੋਈ ਹੈ, ਐਡੇ ਕੋ ਮਾਤਰ ਬੰਦੇ ਆ, ਇੰਨੇ ਕੋ ਮਤਲਬ ਵਧੀਆ ਬੰਦੇ ਹੈਗੇ ਨਾ, ਇਹਨਾਂ ਨੇ ਕਦੀ ਕੀੜੀ ਨਹੀਂ ਮਾਰੀ ਹੋਊਗੀ ਸਰ, ਇਹ ਤਾਂ ਗਰੰਟੀ ਆ। ਮਤਲਬ ਇੰਨੇ ਕੋ ਵਧੀਆ ਬੰਦੇ ਸੀ ਦਿਲੋਂ। ਤੇ ਐਕਚੁਅਲ ਕੀ ਸੀਗਾ ਕਿ ਉਹਨਾਂ ਨੂੰ ਕਿੰਨੀ ਵਾਰ ਅਸੀਂ ਬੜੀ ਮਿੰਨਤਾਂ ਕੀਤੀਆਂ ਕਿ ਤੁਸੀਂ ਖਾਲੀ ਕਰ ਦਿਓ, ਖਾਲੀ ਕਰ ਦਿਓ, ਕੋਈ ਸਰ ਉਹ ਵੀ ਨਹੀਂ ਸੁਣਵਾਈ ਕਰਦੇ ਸੀ। ਉਹ ਕਹਿੰਦੇ ਅਸੀਂ ਕੋਰਟ ਤੋਂ ਕੇਸ ਲੜ ਰਹੇ ਹਾਂ, ਜੋ ਵੀ ਸੀ। ਮੈਂਟਲੀ ਹਰਾਸਮੈਂਟ ਕੀਤਾ ਗਿਆ ਮਾਲਕ ਨੂੰ। ਉਹ ਤੋਂ ਬਾਅਦ ਜੀ ਅੱਜ ਤੁਸੀਂ ਇਹ ਲਗਾ ਲਓ ਕੱਲ੍ਹ ਦੀ ਗੱਲ ਹੈ, ਕੱਲ੍ਹ ਡੈੱਡ ਬੋਡੀ ਆਈ ਹੈ ਸਭ ਦੇ ਸਾਹਮਣੇ। It means ਸਾਨੂੰ ਤਾਂ ਇਹੀ ਹੈ ਕਿ ਕੱਲ੍ਹ ਹੀ ਮਰਿਆ ਵਾ, ਕੋਈ ਵੀ ਹੈ ਨਹੀਂ ਸੀ ਜੀ, ਮਕਾਨ ਮਾਲਕ ਸਿਰਫ ਇਕੱਲਾ ਹੀ ਸੀਗਾ। ਉਹਨੂੰ ਇਕੱਲੇ ਨੂੰ ਹੁਣ ਪਤਾ ਨਹੀਂ ਇਹਨਾਂ ਨੇ ਮਾਰ ਕੇ ਟੰਗਤਾ ਜਾਂ ਉਹ ਆਪ ਸੁਸਾਈਡ ਕਰ ਗਿਆ, ਪਰ ਹੋਇਆ ਦੋਨੇ ਕੇਸਾਂ ਦੇ ਵਿੱਚ, ਦੋਨੇ ਚੀਜ਼ਾਂ ਦੇ ਵਿੱਚ ਸਰ ਇਹਦੀ ਹੀ ਵਜ੍ਹਾ ਨਾਲ ਹੋਇਆ ਵਾ, ਕਿਰਾਏਦਾਰ ਦੀ ਵਜ੍ਹਾ ਨਾਲ ਹੀ ਹੋਇਆ, ਰਾਈਟ।
ਕਿਰਾਏਦਾਰਾਂ ਦੀ।
ਸਾਨੂੰ ਹੁਣ ਸਰ ਕੁਛ ਹੱਦ ਤੱਕ ਜਿਹੜੇ SHO ਸਾਹਿਬ ਹੈਗੇ ਆ ਟਿੱਬਾ ਰੋਡ ਦੇ, ਜਸਪਾਲ ਸਿੰਘ ਜੀ, ਇਹਨਾਂ ਵੱਲੋਂ ਕੁਛ ਹਦਾਇਤਾਂ ਸੀਗੀਆਂ ਕਿ ਚਲੋ ਅਸੀਂ ਜੋ ਵੀ ਬਣਦੀ ਕਾਰਵਾਈ ਹੈਗੀ ਉਹਨਾਂ ਨੇ ਕੀਤੀ ਆ। ਮੈਂ ਇਹ ਨਹੀਂ ਕਹਿੰਦਾ ਨਹੀਂ ਕੀਤੀ ਆ, ਬਟ ਸਾਨੂੰ ਇਹ ਵਾ ਕਿ ਘੱਟੋ ਘੱਟ ਜਿਹੜੇ ਅੰਦਰ ਕਮਰੇ ਨੂੰ ਤਾਲੇ ਬੰਦ ਕੀਤੇ ਹੋਏ ਆ ਕਿਰਾਏਦਾਰਾਂ ਨੇ, ਉਹ ਤਾਲੇ ਖੁਲਵਾ ਕੇ ਸਮਾਨ ਤਾਂ ਬਾਹਰ ਕਢਾ ਸਕਦੇ ਆ, ਖਾਲੀ ਕਰਾ ਸਕਦੇ ਆ, ਉਹ ਜਿੱਦਾਂ ਮਰਜ਼ੀ। ਸਰ ਬਹੁਤ ਜ਼ਿਆਦਾ ਵੱਡਾ ਅਨਿਆਏ ਹੋ ਰਿਹਾ ਵਾ। ਬੱਚੇ ਛੋਟੇ ਛੋਟੇ ਆ, ਪਰਿਵਾਰ ਪਾਲਣ ਵਾਲਾ ਕੋਈ ਨਹੀਂ ਹੈਗਾ। ਆਖਿਰ ਬੱਚੇ ਕਿੱਦਾਂ ਪਾਲਣਗੇ, ਪਰਿਵਾਰ ਕਿੱਦਾਂ ਪਾਲੂਗਾ, ਉਹ ਜਨਾਨੀ ਕਿੱਦਾਂ ਰੋਟੀ ਖਾ ਲੂਗੀ ਰਾਤ ਦੀ? ਬਹੁਤ ਔਖੀ ਚੀਜ਼ਾਂ ਵਾ ਸਰ।
ਜਿਹੜੇ ਕਿਰਾਏਦਾਰ ਸੀਗੇ ਉਹ ਮਾਂ ਪੁੱਤ ਨੂੰ ਪੁਲਿਸ ਨੇ ਥਾਣੇ ਵੀ ਬੰਦ ਕੀਤਾ।
ਬੰਦ ਕੀਤਾ ਹੋਇਆ ਵਾ ਸਰ, ਕੱਲ੍ਹ ਦਾ ਹੀ ਬੰਦ ਕੀਤਾ ਹੋਇਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਪੋਸਟਮਾਰਟਮ ਲਈ ਬੋਡੀ ਗਈ ਸੀ, ਪੋਸਟਮਾਰਟਮ ਵੀ ਹੋ ਚੁੱਕਾ ਵਾ। ਇਵਨ ਚਲੋ ਰਿਪੋਰਟ ਤਾਂ ਤੁਹਾਨੂੰ ਪਤਾ ਹੀ ਹਾਲੇ ਟਾਈਮ ਲੱਗਦਾ ਹੀ ਆ, ਰਿਪੋਰਟ ਨਹੀਂ ਆਈ ਆ, ਬਟ ਅਸੀਂ ਕਹਿੰਦੇ ਸਰ ਜੋ ਬਣਦੀ ਕਾਰਵਾਈ ਆ ਉਹ ਘੱਟੋ ਘੱਟ ਸਿਰਫ ਇੰਨੀ ਕੁ ਆ ਕਿ ਸਾਨੂੰ ਪਹਿਲਾਂ ਮਕਾਨ ਖਾਲੀ ਕਰਾ ਕੇ ਦਿੱਤਾ ਜਾਵੇ। ਸਾਰੀ ਸਾਰਿਆਂ ਨਾਲੋਂ ਵੱਡੀ ਆ ਉਹ, ਚਾਹੇ ਉਹਨਾਂ ਨਾਲ ਹੁਣ ਬਹਿ ਕੇ ਸਹਿਮਤੀ ਨਾਲ ਕਰਾ ਲੈਣ ਜਾਂ ਜਿੱਦਾਂ ਮਰਜ਼ੀ ਕਰਾਉਣ, ਸਾਨੂੰ ਮਕਾਨ ਖਾਲੀ ਚਾਹੀਦਾ ਸਰ। ਇਹ ਬਹੁਤ ਵੱਡੀ ਇੱਕ ਰਿਕੁਐਸਟ ਵਾਲੀ ਗੱਲ ਹੈ SHO ਸਾਹਿਬ ਨੂੰ ਵੀ ਕਿ ਇਹ ਕੰਮ ਪਹਿਲੇ ਫਰਜ਼ ਤੇ ਕੀਤਾ ਜਾਵੇ।
ਠੀਕ ਹੈ, ਤੇ ਹੁਣ ਜਿਹੜਾ ਧਰਨਾ ਪ੍ਰਦਰਸ਼ਨ ਲਾਇਆ ਵੀ ਇਹ ਕਿੰਨੀ ਦੇਰ ਚੱਲੂਗਾ ਇਹ?
ਸਰ ਇਹ ਜਦੋਂ SHO ਸਾਹਿਬ ਆਉਣਗੇ, ਅਸੀਂ ਮਤਲਬ ਹਾਲੇ ਸੰਸਕਾਰ ਨਹੀਂ ਕੀਤਾ, ਬੋਡੀ ਸਾਡੀ ਉੱਥੇ ਹੀ ਪਈ ਆ ਡੀਪ ਫਰੀਜ਼ਰ 'ਚ। ਜਦੋਂ SHO ਸਾਹਿਬ ਆਉਣਗੇ, ਸਾਡੇ ਨਾਲ ਗੱਲ ਕਰਨਗੇ, ਸਾਨੂੰ ਮਤਲਬ ਐ ਨਹੀਂ ਹੈ ਕਿ ਸਰ ਆਪਾਂ ਗੱਲ ਕਰ ਦਈਏ ਕਿ ਤੁਸੀਂ ਸੰਸਕਾਰ ਕਰ ਰਹੇ ਹੋ ਤੇ ਅਸੀਂ ਕਰਾ ਦਾਂਗੇ। ਸਾਨੂੰ ਉਹ ਚੀਜ਼ ਨਾ ਦਿਓ, ਸਾਨੂੰ ਚਾਹੀਦੀ ਵੀ ਨਹੀਂ। ਸਾਨੂੰ ਜੇ ਕਰਨਾ ਵਾ ਤਾਂ ਮੌਕੇ 'ਤੇ ਕਰ ਦਿਓ, ਅਸੀਂ ਬੜੇ ਖੁਸ਼ ਹੋ ਜਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਛੋਟੇ ਬੱਚਿਆਂ ਦੀ ਜਿਹੜੀ ਦੁਆਵਾਂ ਨਾ ਸਰ, ਉਹ ਲੱਗਣਗੀਆਂ SHO ਸਾਹਿਬ ਨੂੰ।
ਠੀਕ ਹੈ, ਠੀਕ ਹੈ ਜੀ।
ਬਸ ਇਹ ਮੌਕੇ ਦਾ ਕੰਮ ਕਰਾਓ।
ਸੋ ਤੁਸੀਂ ਹੁਣ ਇਸ ਮਾਮਲੇ ਦੇ ਵਿੱਚ ਥਾਣਾ ਟਿੱਬਾ ਦੇ SHO ਦਾ ਕੀ ਕਹਿਣਾ ਆ, ਆਪਾਂ ਫੋਨ ਕਾਲ ਲਾ ਲੈਂਦੇ ਆ। ਨੋ ਆਨਸਰ। ਦੇਖੋ, ਆਪਾਂ ਫੋਨ ਕਰ ਰਹੇ ਸੀਗੇ ਤੇ ਫੋਨ ਕੱਟ ਦਿੱਤਾ ਗਿਆ।
ਚਲੋ ਇੱਕ ਵਾਰੀ ਫੇਰ ਲਗਾਉਂਦੇ ਆ ਫੋਨ, ਦੇਖਦੇ ਆ ਵੀ ਕੀ ਕਹਿੰਦੇ ਨੇ ਉਹ।
ਹੈਲੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਰ, ਇਹ ਧਰਨਾ ਲੱਗਾ ਜਿਹੜਾ ਟਿੱਬਾ ਰੋਡ ਤੇ, ਉਹ ਬੋਡੀ ਨੂੰ ਲੈ ਕੇ, ਇਹਦੇ ਵਿੱਚ ਕੀ ਕਾਰਵਾਈ ਹੋਈ ਹੈ?
ਹਾਂਜੀ।
ਆ ਟਿੱਬਾ ਰੋਡ ਦੇ ਉੱਤੇ ਇੱਕ ਧਰਨਾ ਲੱਗਿਆ ਹੋਇਆ, ਜਿਹੜੀ ਕੱਲ ਡੈਥ ਹੋਈ ਸੀ ਨਾ।
ਹਾਂਜੀ ਹਾਂਜੀ।
ਹਾਂ, ਉਸ ਮਾਮਲੇ 'ਚ ਧਰਨਾ ਲਾਇਆ ਲੋਕਾਂ ਨੇ, ਤੇ ਇਸ ਮਾਮਲੇ 'ਚ ਕੀ ਕਾਰਵਾਈ ਹੋਈ ਹੈ?
ਹਾਂਜੀ ਹਾਂਜੀ। ਸਾਈਡ ਤੇ ਹੋ ਕੇ ਮਾੜੀ ਗੱਲ ਕਰਨ, ਸਾਈਡ ਤੇ ਹੋ ਜਾਓ, ਬੜੀ ਰੌਲਾ ਪੈਂਦਾ ਵਿੱਚ।
ਅੱਛਾ ਜੀ, ਸਾਈਡ ਤੇ ਹੋਏ ਨਾ ਜੀ। ਹਾਂਜੀ ਹਾਂਜੀ, ਦੱਸੋ ਜੀ।
ਇਹ ਬ੍ਰਦਰ ਕੱਲ ਨਾ ਇਹ ਬੰਦੇ ਨੇ ਸੁਸਾਈਡ ਕੀਤੀ ਸੀ।
ਅੱਛਾ ਜੀ।
ਅਸੀਂ ਮੁਕੱਦਮਾ ਦਰਜ ਕਰਕੇ ਧਾਰਾ 306 ਕਿਸੇ ਨੂੰ ਮਰਨ ਵਾਸਤੇ ਮਜਬੂਰ ਕਰਨ ਦਾ, ਧਾਰਾ 306 ਲਾ ਕੇ FIR ਦਰਜ ਕਰਤੀ ਕੱਲ ਦੀ, ਪਰਚਾ ਦਰਜ ਆ।
ਜੀ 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 ਜੀ।
ਦੋ ਦੋਸ਼ੀ ਦੋਨੇ ਹੀ ਅਰੈਸਟ ਕਰ ਲਏ ਆ।
ਅੱਛਾ ਜੀ।
ਇਹ ਹੁਣ ਸਾਨੂੰ ਕਹਿੰਦੇ ਵੀ ਤੁਸੀਂ ਨਾ ਇਹ ਮਕਾਨ ਖਾਲੀ ਕਰਵਾ ਕੇ ਦਿਓ ਉਹਨਾਂ ਤੋਂ,
ਅੱਛਾ ਜੀ।
ਜਿਹੜੇ ਜਿਹੜੇ ਬੰਦਿਆਂ ਤੇ ਪਰਚਾ ਦਰਜ ਹੋਇਆ ਨਾ, ਉਹ ਇਹਨਾਂ ਦੇ ਕਿਰਾਏਦਾਰ ਨੇ।
ਹਾਂਜੀ ਹਾਂਜੀ।
ਇਹ ਕਹਿੰਦੇ ਵੀ ਮਕਾਨ ਖਾਲੀ ਕਰਾ ਕੇ ਦਿਓ, ਮਕਾਨ ਜਿਹੜਾ ਉਹਦਾ ਕੋਰਟ 'ਚ ਕੇਸ ਚੱਲਦਾ ਹੈ।
ਅੱਛਾ ਜੀ।
ਤੇ ਦੇਖੋ ਅਸੀਂ ਕਿਵੇਂ, ਪੁਲਿਸ ਕਿਵੇਂ ਖਾਲੀ ਕਰਾ ਦੂ ਮਕਾਨ?
ਤੇ ਇਹਨਾਂ ਦਾ ਸਰ ਇਹ ਵੀ ਆਰੋਪ ਹੈਗਾ, ਕਹਿੰਦੇ ਵੀ ਉਹਦੇ ਸੱਟਾਂ ਵੀ ਵੱਜੀਆਂ ਹੋਈਆਂ ਸੀ ਜਿਹੜੀ ਮ੍ਰਿਤਕ ਦੀ ਬੋਡੀ ਸੀਗੀ, ਤੇ ਉਹ ਉਹਨਾਂ ਨੇ।
ਉਹ ਅਸੀਂ ਲਾਸ਼ ਦਾ ਪੋਸਟਮਾਰਟਮ ਕਰਾਇਆ,
ਜੀ।
ਜੋ ਡਾਕਟਰ ਸਾਹਿਬ ਡਿਸੀਜਨ ਦੇਣਗੇ ਉਸ ਹਿਸਾਬ ਨਾਲ ਅਗਾਂਹ ਅਗਲੀ ਕਾਰਵਾਈ ਫੇਰ ਹੋ ਜੂਗੀ।
ਚਲੋ, ਤੇ ਫਿਰ ਹੁਣ ਇਹ ਡੈੱਡ ਬੋਡੀ ਸੜਕ ਤੇ ਰੱਖਣ ਲੱਗੇ ਆ, ਤੇ ਇਹਦੇ ਵਾਸਤੇ ਫਿਰ ਹੁਣ ਕੀ ਫੋਰਸ ਆਊਗੀ ਜਾਂ ਕੀ ਇਹਨੂੰ ਹਟਾਇਆ ਜਾਊਗਾ, ਕਿੱਦਾਂ?
ਹੁਣ ਦੇਖੋ, ਹੁਣ ਇਹਨਾਂ ਨੂੰ ਦੇਖੋ, ਅਸੀਂ ਜਿਹੜੀਆਂ ਸ਼ਰਤਾਂ ਰੱਖਦੇ ਨੇ ਉਹ ਅਸੀਂ ਕਰ ਤੇ ਸਕਦੇ ਨਹੀਂ,
ਜੀ
ਮਕਾਨ ਤੇ ਅਸੀਂ ਖਾਲੀ ਕਰਵਾ ਨਹੀਂ ਸਕਦੇ।
ਜੀ ਜੀ
ਬਾਕੀ ਜੇ ਧਰਨਾ ਲਾਇਆ ਤੇ ਧਰਨਾ ਲਾਉਣ ਦੀ ਜਿਹੜੀ ਕਾਰਵਾਈ ਹੋਏਗੀ ਉਹ ਫਿਰ ਕਰਾਂਗੇ ਇਹਨਾਂ ਤੇ।
ਜੀ। ਚਲੋ ਠੀਕ ਹੈ ਸਾਹਿਬ, ਠੀਕ ਹੈ ਜੀ, thank you, thank you.
ਠੀਕ ਹੈ, Okay okay.
ਸੋ ਤੁਸੀਂ ਸੁਣਿਆ ਆ ਵੀ SHO Tibba ਨੇ ਕਿਹਾ ਆ ਵੀ ਜਿਹੜੀ ਵੀ ਧਾਰਾ ਬਣਦੀ ਸੀਗੀ ਤੇ ਉਹ ਆਰੋਪੀਆਂ ਦੇ ਖਿਲਾਫ ਲਗਾ ਕੇ ਤੇ ਦੋ ਆਰੋਪੀਆਂ ਨੂੰ ਕਾਬੂ ਵੀ ਕਰ ਲਿਆ ਹੈ। ਤੇ ਉਸ ਤੋਂ ਇਲਾਵਾ ਵੀ ਜੇ ਧਰਨਾ ਪ੍ਰਦਰਸ਼ਨ ਕਰਦੇ ਆ ਤੇ ਇਹ ਇਹਨਾਂ ਦੀ ਮਰਜ਼ੀ ਹੈ, ਪਰ ਕਾਨੂੰਨ ਦੇ ਖਿਲਾਫ ਇਹ ਗੱਲ ਹੋਏਗੀ, ਫਿਰ ਜੋ ਵੀ ਕਾਰਵਾਈ ਬਣਦੀ ਹੋਊਗੀ ਤੇ ਉਹ ਕੀਤੀ ਜਾਏਗੀ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈਗਾ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ, ਤੇ ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.